ਪੜ੍ਹ
ਨੇ ਸੈਸ਼ਨ ਕੋਰਟ 'ਚ ਜ਼ਮਾਨਤ ਰੱਦ ਹੋਈ ਸੀ ਅਠਾਰਾਂ ਅਪ੍ਰੈਲ ਨੂੰ। ਉਸ ਤੋਂ ਪਹਿਲੇ ਸਰ ਅਠਾਰਾਂ ਮਾਰਚ ਨੂੰ ਪਰਚਾ ਹੋਇਆ, ਤੀਹ ਅਪ੍ਰੈਲ ਤੱਕ ਬਤਾਲੀ ਦਿਨਾਂ ਦੇ ਸਮੇਂ ਦੇ ਵਿੱਚ ਇੱਕ ਸਿੰਗਲ ਰੇਡ ਵੀ ਉਹ ਪੁਲਿਸ ਵਾਲੇ ਦੇ ਘਰ ਨਹੀਂ ਕੀਤੀ ਗਈ। ਜੇ ਪੁਲਿਸ ਵੱਲੋਂ ਕੀਤੀ ਗਈ ਹੈ ਕੋਈ ਰੇਡ ਤੇ ਸਰ ਉਹਦੇ ਵਿੱਚ ਸਰ ਸੀਸੀਟੀਵੀ ਫੁਟੇਜ ਚੱਲਦੀ ਪਈ।
ਨਹੀਂ, ਹੁਣ ਅਪ੍ਰੈਲ, ਮਈ, ਜੂਨ ਚ ਕਿਆ ਹੋਇਆ, ਇਹਦੀ ਗੱਲ ਕਰਨਾ।
ਸਰ ਜਿਹੜੀ ਇਹਨਾਂ ਦੀ ਸ਼ਾਮਲ ਤਫਤੀਸ਼ ਦੀ ਗੱਲ, ਉਹ ਤੀਹ ਅਪ੍ਰੈਲ ਨੂੰ ਸ਼ਾਮਲ ਤੇ ਉੱਥੋਂ ਹਾਈ ਕੋਰਟ ਤੋਂ ਇੰਟਰਮ ਬੇਲ ਕੱਚੀ ਜ਼ਮਾਨਤ ਹੋਈ ਹੈ ਉਹਨਾਂ ਦੀ।
ਹੂੰ।
ਉਸ ਤੋਂ ਪਹਿਲੇ ਅਠਾਰਾਂ ਮਾਰਚ ਨੂੰ ਪਰਚਾ ਹੋਇਆ ਜੀ। ਅਠਾਰਾਂ ਮਾਰਚ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਬਿਆਲੀ ਦਿਨ ਉਹ ਬੰਦੇ ਉੱਥੇ ਹੀ ਘੁੰਮਦੇ ਰਹੇ, ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ, ਜਦਕਿ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਸੀ ਉਸ ਸਮੇਂ ਦੌਰਾਨ। ਤੇ ਉਸ ਸਮੇਂ ਦੌਰਾਨ ਪੁਲਿਸ ਨੇ ਇੱਕ ਸਿੰਗਲ ਰੇਡ ਵੀ ਉੱਥੇ ਨਹੀਂ ਕੀਤੀ, ਕਿਉਂਕਿ ਕਹਿੰਦੇ ਪੁਲਿਸ ਅਫਸਰ ਆ ਇਹਨਾਂ ਦੀ ਜਿਹੜੀ।
ਇਹ 'ਚ ਲਿਖੋ ਇਹਦਾ।
ਪਰ ਜਦੋਂ ਇੰਟਰਮ ਬੇਲ ਸਰ ਹੋ ਜਾਂਦੀ ਹੈ, ਉਹਨਾਂ ਨੂੰ ਆਪਾਂ ਸ਼ਾਮਲ ਨਹੀਂ ਨਾ ਕਰ ਸ- ਫੜ ਨਹੀਂ ਸਕਦੇ ਫਿਰ, ਜਿੰਨਾ ਚਿਰ ਉਹਦੀ ਕਨਫਰਮ ਬੇਲ ਸੱਤ ਚੌਦਾਂ ਸੱਤ ਪਈ ਹੈ ਸਰ ਅੱਗੇ।
ਕਿੰਨੀ ਤਰੀਕ ਨੂੰ ਹੋਈ ਹੈ ਪਰਚਾ?
ਅਹ ਸਰ
ਕਿੰਨੀ ਤਰੀਕ ਨੂੰ ਹੋਇਆ? ਅਠਾਰਾਂ ਤਿੰਨ ਨੂੰ?
ਜੀ ਸਰ ਜੀ, ਅਠਾਰਾਂ ਮਾਰਚ ਨੂੰ।
ਐਂਟਰਿਮ ਬੇਲ ਕਦੋਂ ਮਿਲੀ ਹੈ ਜੀ?
ਲਿਖਾ ਯਾਰ ਗਿਆਨ ਸਿੰਘ।
ਤੀਹ ਚਾਰ ਨੂੰ ਸਰ।
ਇਹਨਾਂ ਦਾ ਇੱਕ ਨੋਟਿੰਗ ਲਿਖੋ, ਹੋਮ ਸੈਕਟਰੀ ਨੂੰ ਲਿਖ ਭੇਜੋ, ਡੀਜੀਪੀ ਨੂੰ ਭੇਜੋ, ਜਿਹੜਾ ਪੁਲਿਸ ਵਿਭਾਗ ਤੁਹਾਡਾ ਅੰਮ੍ਰਿਤਸਰ ਵਾ, ਇਹ ਅਨੁਸੂਚਿਤ ਜਾਤੀ ਵਰਗਾਂ ਨੂੰ ਔਰ ਖ ਵਿਸ਼ੇਸ਼ ਤੌਰ ਤੇ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਫੌਜੀ ਆ, ਕਿਹੜੀ ਆ ਤੇਰੀ ਸੀ ਸੀ ਆਰ ਪੀ ਐਫ?
ਜੀ sir, C R P F, Central Reserve Police Force.
ਤੇ ਉਹਨੂੰ ਵੀ ਇਨਸਾਫ ਨਹੀਂ ਜੇ ਦੇ ਸਕਦੇ ਤੇ ਫਿਰ ਕਿਹਨੂੰ ਇਨਸਾਫ ਦੇਣਾ ਇਹਨਾਂ ਨੇ ਪੰਜਾਬ ਪੁਲਿਸ ਨੇ? ਅਠਾਰਾਂ ਤਿੰਨ ਨੂੰ ਜਦੋਂ ਪਰਚਾ ਦਰਜ ਹੋਇਆ ਤੇ ਤੀਹ ਚਾਰ ਪੱਚੀ ਤੱਕ ਅੰਮ੍ਰਿਤਸਰ ਪੁਲਿਸ ਵਿਭਾਗ ਦੀ ਮਿਲੀ ਭੁਗਤ ਦੇ ਨਾਲ ਦੋਸ਼ੀ ਪੁਲਿਸ ਵਾਲੇ ਗ੍ਰਿਫਤਾਰ ਨਹੀਂ ਕੀਤੇ। ਕਿੰਨੇ ਦਿਨ ਜੀ ਐਸਪੀ ਹੈੱਡਕੁਆਟਰ ਸਾਹਿਬ?
ਸਰ, ਇਹਨਾਂ ਦੱਸਿਆ ਬਤਾਲੀ ਦਿਨ।
ਤੁਸੀਂ ਹਿਸਾਬ ਕਿਤਾਬ ਲਾਇਆ ਹੋਣਾ ਹੁਣ ਬੈਠੇ।
ਉਹਨਾਂ ਹੀ ਸਰ ਜਿੰਨੇ ਬਣਦੇ।
ਸਰ ਅਠਾਰਾਂ ਨੂੰ ਪਰ
ਐਨੇ ਬਣਦੇ ਆ? ਕਾਨੂੰਨ ਕੀ ਕਹਿੰਦਾ?
ਬਿਲਕੁਲ ਸਰ, ਕਰਨੇ ਚਾਹੀਦੇ ਰੈਸਟ।
ਕਾਨੂੰਨ ਦੱਸੋ ਕੀ ਕਹਿੰਦਾ ਵੀ ਜੇ ਐਸਸੀ ਐਸਟੀ ਦਰਜ ਹੋ ਜਾਵੇ, ਉਦੋਂ ਹੀ ਛਿੱਤਰ ਮਾਰ ਕੇ ਫੜਨਾ ਹੁੰਦਾ ਕਿ ਛੱਡਣਾ ਹੁੰਦਾ ਆ?
ਜੀ ਸਰ, ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਫੜਨਾ ਹੁੰਦਾ ਜੀ।
ਫੜਨਾ ਹੁੰਦਾ ਆ। ਦੋਸ਼ੀ ਕੌਣ ਹੈ? ਇਹ ਐਸ ਪੀ ਇਹਨੂੰ ਸੈਕਟਰੀ ਹੋਮ, ਡੀਜੀਪੀ ਪੰਜਾਬ, ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਪੰਜਾਬ ਪੁਲਿਸ ਦੀ ਨਿਕੰਮੀ ਕਾਰਗੁਜ਼ਾਰੀ ਲਗਾਤਾਰ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਇਸ ਸੰਬੰਧਿਤ ਕੇਸ ਵਿੱਚ ਵੱਡੀ ਪੱਧਰ ਤੇ ਊਣਤਾਈਆਂ ਰੱਖੀਆਂ ਗਈਆਂ। ਇਸ ਲਈ ਸੰਬੰਧਿਤ ਪੁਲਿਸ ਵਿਭਾਗ ਦੇ ਸਾਰੇ ਜਿਹੜੇ ਸ਼ਾਮਲ ਜਿਹੜੇ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਔਰ ਸ਼ਾਮਲ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹ ਜ਼ਿੰਮੇਵਾਰ ਠਹਿਰਾ ਕੇ ਬਣਦੀ ਕਾ- ਵਿਭਾਗੀ ਕਾਰਵਾਈ ਕੀਤੀ ਜਾਵੇ, ਵਿਭਾਗੀ ਜਾਂਚ।
ਸਰ ਉੱਨੀ ਤਰੀਕ ਨੂੰ ਉਹ ਡਿਊਟੀ ਕੀਤੀ ਉਹਨਾਂ ਨੇ ਉੱਥੇ। ਉੱਨੀ ਮਾਰਚ ਨੂੰ, ਅਠਾਰਾਂ ਨੂੰ ਪਰਚਾ ਦਰਜ ਹੋ ਗਿਆ, ਉੱਨੀ ਨੂੰ ਉਹ ਡਿਊਟੀ ਤੇ ਗਏ ਸੀ। ਉਸ ਤੋਂ ਬਾਅਦ ਇਹ ਵੀਹ ਤਰੀਕ ਨੂੰ ਛੁ- ਛੁੱਟੀ ਗਏ ਆ, ਉੱਨੀ ਤਰੀਕ ਨੂੰ ਉਹਨਾਂ ਨੇ ਡਿਊਟੀ ਕੀਤੀ ਆ। ਡਿਊਟੀ ਰਜਿਸਟਰ ਉਹਨਾਂ ਦਾ ਦੇਖਿਆ ਜਾਵੇ।
ਲਿਖੋ ਜੀ, ਇਹਨਾਂ ਦਾ ਹਾਜ਼ਰੀ ਰਿਪੋਰਟ ਜਿਹੜੀ ਆ ਸੰਬੰਧਿਤ ਦੋਸ਼ੀਆਂ ਦੀ, ਇਸ ਕੇਸ ਨਾਲ ਸੰਬੰਧਿਤ ਦੋਸ਼ੀਆਂ ਦੀ ਹਾਜ਼ਰੀ ਰਿਪੋਰਟ ਭੇਜੀ ਜਾਵੇ। ਅਠਾਰਾਂ ਤੋਂ ਲੈ ਕੇ ਅੱਜ ਤੱਕ ਦੀ ਹਾਜ਼ਰੀ ਰਿਪੋਰਟ ਭੇਜੀ ਜਾਵੇ, ਅੱਜ ਤੱਕ ਦੀ। ਇਹ ਤਰੀਕ ਕਿੰਨੀ ਹੋ ਗਈ? ਤੇਈ ਛੇ ਪੱਚੀ ਦੀ। ਸੰਬੰਧਿਤ ਐਸ ਪੀ ਸਾਹਿਬ, ਮੈਂ ਦਲਿਤਾਂ 'ਤੇ ਜ਼ੁਲਮ ਨਹੀਂ ਹੋਣ ਦੇਣਾ,
ਸਰ। ਸਰ ਸਰ
ਤੇ ਜ਼ੁਲਮ ਕਰਨ ਵਾਲੇ ਅਫਸਰ ਜਿੱਦੇ ਮੈਨੂੰ ਮੈਨੂੰ ਫਸਾ ਲਓ ਫਿਰ ਕਿਸੇ ਕੇਸ 'ਚ, ਝੂਠੂ ਝੂਠਾ ਜਿਹਾ ਕੇਸ ਲਾ ਕੇ ਮੈਨੂੰ ਫਸਾ ਲਓ, ਜਾਂ ਇਨਸਾਫ ਦਿਓ ਦਲਿਤਾਂ ਨੂੰ।
ਬਿਲਕੁਲ ਬਿਲਕੁਲ ਸਰ।
ਜੇ ਦਲਿਤਾਂ ਨੂੰ ਇਨਸਾਫ ਨਹੀਂ ਦੇ ਸਕਦੇ ਫਿਰ ਮੇਰੇ ਨਾਲ ਖਹਿਣਾ ਪੈਣਾ ਤੁਹਾਨੂੰ।
ਨਹੀਂ ਸਰ, ਭਰਾ ਨੇ ਆਪਣੇ।
ਨਹੀਂ ਭਰਾ ਕੇ ਭਰਾ ਹੁੰਦੇ ਤੇ
ਨਹੀਂ ਨਹੀਂ ਸਰ, ਅਸੀਂ
ਪੁੱਤਰ ਮੈਂ ਵੀ
ਉਹ ਮਾਂ ਬੈਠੀ ਆ,
ਮੈਂ ਤਾਂ ਹੁਣ ਆਇਆ ਸਰ,
ਕੁਛ ਕਹਿਣਾ ਚਾਹੁੰਦੀ ਹਾਂ। ਪੁੱਤਰ ਵੇਖੋ, ਡਾਕਟਰ
ਉਹ ਮਾਂ ਦੇਖਿਓ ਮਾੜੀ ਜੀ, ਦੇਖਿਓ,
ਅਸੀਂ ਤਾਂ ਹੁਣ ਲੱਗੇ ਹਾਂ ਸਰ।
ਅੰਬੇਦਕਰ ਨੇ ਸਾਨੂੰ ਬੜੀ ਮਦਦ ਕੀਤੀ ਸੀ ਜਦੋਂ ਸੰਤਾਲੀ ਦਾ ਹੋਇਆ, ਤਾਂ ਵੀ ਸਾਡੀ ਗਰੀਬਾਂ ਨੂੰ ਉਹਨੇ ਉੱਚਾ ਉਠਾਇਆ, ਉਹਨੇ ਸਾਡੀ ਮਦਦ ਕੀਤੀ। ਅੱਜ ਮੈਂ ਪੁੱਤਰ ਨੂੰ ਭਾਂਡੇ ਮਾਂਜ ਕੇ, ਲੋਕਾਂ ਦੀ ਮਿਹਨਤ ਕਰਕੇ ਪੜ੍ਹਾ ਕੇ, ਦੇਸ਼ ਦਾ ਭਗਤ ਬਣਾ ਕੇ ਇਹਨੂੰ ਮੈਂ ਭਰਤੀ ਕਰਾਇਆ। ਅੱਜ ਵੇਖੋ, ਸਾਡੇ ਥਾਣੇ ਦੇ ਵਿੱਚ ਸਾਡੇ ਪਰ ਖਿਲਾਫ ਹਰ ਇੱਕ ਜਾਤੀ ਨੇ ਸਾਨੂੰ ਸੂਚਕ ਜਾਤੀ ਮੰਨਿਆ ਗਿਆ, ਸਾਨੂੰ ਧੱਕੇ ਮਾਰ ਕੇ ਥਾਣੇ ਤੋਂ ਕੱਢਿਆ ਗਿਆ। ਸਾਨੇ ਕਿਸੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ। ਸਰ ਵੇਖੋ, ਤੁਸੀਂ ਸਾਡੇ ਸਿਰ ਤੇ ਹੱਥ ਨਾ ਰੱਖੋ ਤੇ ਕੀ ਫਾਇਦਾ ਸਾਨੂੰ?
ਬੈਠੋ। ਹਾਂਜੀ ਪ੍ਰਧਾਨ ਜੀ, ਭਾਂਡੇ ਮਾਂਜਣ ਵਾਲੀ ਮਾਂ
ਬਿਲਕੁਲ ਸਰ।
ਤੇ ਪੁੱਤ ਨੂੰ ਕਹਿੰਦੀ ਮੈਂ ਦੇਸ਼ ਭਗਤ ਬਣਾਇਆ। ਇਹ ਮਾਂ ਦੇ ਬਿਆਨ ਨੇ, ਰੋਂਦੀ ਮਾਂ ਦੇ, ਔਰ ਫੌਜੀ ਵੀ ਰੋਂਦਾ। ਬਈ ਮਾਤਾ ਜੀ ਨੂੰ ਪਾਣੀ ਪਿਲਾਓ, ਫੌਜੀ ਸਾਹਿਬ ਨੂੰ ਵੀ ਪਿਲਾਓ। ਹਾਂ ਮੈਂ ਤੱਕੜੀ ਆ,
ਸਰ, ਜਦੋਂ ਹੁਣ ਲੜਾਈ ਲੱਗੀ, ਮੈਂ ਇੱਕ ਇੱਕ ਦਮ ਮੈਂ
ਬਿਲਕੁਲ ਸਰ, ਬਿਲਕੁਲ ਜੀ।
ਤੱਕੜੀ ਆ ਇਨਸਾਫ ਵਾਲੀ, ਕਿਤੇ
ਰੋਂਦੀ ਹਾਂ, ਮੇਰਾ ਪੁੱਤ ਘਰ ਆ ਜਾਏ।
ਜੀ
ਤਾਂ ਕਰ ਦਿਓ, ਤੋਲ ਦਿਓ ਕਿਤੇ ਤੇਰਾਂ ਤੇਰਾਂ।
ਜੀ ਸਰ। ਸਰ ਸਰ
ਹੈਂ, ਕੱਫਣ ਨੂੰ ਜੇਬ ਨਹੀਂ ਹੁੰਦੀ, ਮੁੱਖ ਮੰਤਰੀ ਸਾਹਿਬ ਕਹਿੰਦੇ।
ਨਹੀਂ ਹੁੰਦੀ ਸਰ, ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ ਜੀ। ਆਪਾਂ ਇਹਦੇ ਨਾਲ ਸਹਿਮਤ ਹੀ ਨਹੀਂ ਸਰ।
ਜਿਹੜਾ ਸਾਡਾ ਪੰਜਾਬ ਸੂਬੇ ਦਾ ਮਾਲਕ ਵਾ ਮੁੱਖ ਮੰਤਰੀ ਸਾਹਿਬ, ਇਹ ਹਰ ਜਗ੍ਹਾ ਕਹਿ ਰਹੇ ਕੱਫਣ ਨੂੰ ਜੇਬ ਹੈ ਨਹੀਂ।
ਬਿਲਕੁਲ ਸਰ, ਠੀਕ, ਸੌ ਪਰਸੈਂਟ ਸਹੀ ਹੈ ਸਰ, ਕੋਈ ਸ਼ੱਕ ਨਹੀਂ ਹੈ 'ਚ।
ਹੂੰ ਫਿਰ ਨਿਬੇੜੀਏ ਆਪਾਂ ਇਹਨੂੰ, ਕਿਆ ਕਰੋਗੇ?
ਠੀਕ ਹੈ ਸਰ, ਜੋ ਸਰ ਹੁਕਮ ਦਿੰਦੇ ਆ ਉਹ ਕਰ ਦਿੰਦੇ ਆ ਸਰ।
ਵੀਹ ਵੀਹ ਸਾਲ ਬਾਅਦ ਵੀ ਉਹ ਪਚਾਨਵੇਂ ਬਾਨਵੇਂ ਵਾਲੇ ਜੇਲ੍ਹੇ ਜਾ ਰਹੇ ਨਾ, ਤੀਹ ਤੀਹ ਚਾਲੀ ਚਾਲੀ ਸਾਲ ਵਾਲੇ।
ਸਰ।
ਹੂੰ ਅੱਜ ਮੈਨੂੰ ਚਿੱਠੀ ਤੁਹਾਡੇ ਉੱਥੋਂ ਹੈੱਡਕੁਆਟਰ ਤੋਂ ਵੀ ਆਈ ਆ।
ਜੀ ਸਰ।
ਇਹਦਾ ਮਤਲਬ ਕੇਸ ਛੇਤੀ ਤਾਂ ਨਿਪਟਣਾ ਨਹੀਂ ਹੈਗਾ। ਜਿਨ੍ਹਾਂ ਜਿਨ੍ਹਾਂ ਅਫਸਰਾਂ ਨੇ ਤੇ ਅਣਗਹਿਲੀ ਰੱਖਣੀ ਆ, ਉਹ ਸਭ ਲਪੇਟੇ ਜਾਣੇ ਆ।
ਬਿਲਕੁਲ ਸਰ।
ਆਪਣੀ ਤਾਂ ਜਾਨ ਬਚਾ ਲਓ ਨਾ।
ਸਰ, ਮੈਂ ਵੀ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ। ਸਰ, ਮੇਰੀ ਮੈਂ ਸਿਰਫ ਇੱਕ ਆਖਰੀ ਤੇ ਪਹਿਲੀ ਰਿਕੁਐਸਟ ਕਰਨਾ ਚਾਹੁੰਦੀ ਕਿ ਸਰ, ਉਹ ਤੁਹਾਨੂੰ ਇੰਨਾ ਪਰੇਸ਼ਾਨ ਕਰਦੇ ਆ ਕਿ ਸਾਨੂੰ ਉਹਨਾਂ ਦਾ ਜ਼ਿਲ੍ਹਾ ਬਦਲੀ ਕੀਤਾ ਜਾਵੇ, ਨਹੀਂ ਤਾਂ ਸਾਨੂੰ ਇਨਸਾਫ ਨਹੀਂ ਮਿਲਣਾ ਸਰ।
ਹਲੇ ਵੀ ਹਲੇ ਵੀ
ਸਰ, ਉਹ ਸੰਬੰਧਿਤ ਜਿਹੜੇ ਐਸ ਐਚ ਓ ਹੋ ਗਏ ਨੇ ਸਰ, ਉੱਥੇ ਦਲਿਤਾਂ ਤੇ ਇੰਨਾ ਅਤਿਆਚਾਰ ਹੋ ਰਿਹਾ, ਜਬਰ ਜਨਾਹ ਤੱਕ ਦੇ ਪਰਚੇ ਸਰ ਉਹ ਪੇਸ਼ ਨਹੀਂ ਹੁੰਦੇ ਕਮਿਸ਼ਨ ਤੋਂ। ਏਡੇ ਵੱਡੇ ਐਸ ਐਚ ਓ ਸਾਹਿਬ ਹੋ ਗਏ, ਸਾਡੇ ਕਮਿਸ਼ਨ ਤੇ ਪੇਸ਼ ਨਹੀਂ ਹੁੰਦੇ। ਕਿੰਨੇ ਕੇਸ ਸਰ ਇੱਥੇ ਚੱਲਦੇ ਪਏ ਆ ਸਾਡੇ ਥਾਣੇ ਦੇ ਸੰਬੰਧ ਦੇ ਵਿੱਚ।
ਨਹੀਂ, ਜਦੋਂ ਹੁਣ ਅਫਸਰ ਬੜੇ ਆ ਗਏ, ਐਸ ਐਚ ਓ ਦੀ ਤਾਂ ਲੋੜ ਨਹੀਂ।
ਔਰ ਸਦੋਂ ਇਹਨਾਂ ਦਾ ਹੁਕਮ ਜਾਂਦਾ, ਕੋਈ ਨਹੀਂ, ਪੇਸ਼ ਸਾਰੇ ਪੇਸ਼ ਹੁੰਦੇ ਨੇ ਇੱਥੇ ਤੇ।
ਸਭ ਅੱਠ ਮਹੀਨੇ ਹੋ ਗਏ ਜੇ ਝਗੜਾ ਪਏ ਨੂੰ, ਵੇਖ ਲਓ ਅੱਠਾਂ ਮਹੀਨਿਆਂ ਸਾਡਾ
ਬੈਠੋ ਜੀ ਮਾਤਾ ਜੀ।
ਮਾਤਾ ਜੀ, ਜਿਵੇਂ ਤੁਸੀਂ ਥਾਣੇ 'ਚ ਕਹਿੰਦੇ, ਥਾਣੇ 'ਚ ਕੈਮਰੇ ਲੱਗੇ ਆ ਹਾਈ ਕੋਰਟ ਦੇ ਹੁਕਮ ਨਾਲ, ਸਾਰੇ ਹੀ ਬਾਹਰਲੇ ਗੇਟ ਤੇ ਸਰ ਲੱਗਾ।
ਕੁਛ ਨਹੀਂ ਮੁੱਕਾ ਸਾਡਾ।
ਇਹਦਾ ਮੈਨੂੰ ਦੱਸੋ, ਇਹਦਾ ਕੀ ਹੱਲ ਕਰਨਾ?
ਸਰ।
ਕਿਉਂ ਬੰਦੇ ਕਿਉਂ ਬਚਾਏ ਆ? ਦੋਸ਼ੀ ਤਾਂ ਸੀਗੇ ਨਾ, ਵਿਭਾਗ ਨੂੰ ਤਾਂ ਵਰਤਿਆ ਗਿਆ ਨਾ।
ਜੀ।
ਹੂੰ ਜਦ ਕਿ ਮਾੜੀ ਜਿਹੀ ਸਖਤਾਈ ਕਰਦੇ, ਇਹਨਾਂ ਦਾ ਰਾਜੀਨਾਮਾ ਹੋ ਜਾਣਾ ਸੀ। ਤੁਸੀਂ ਸਖਤਾਈ ਨਹੀਂ ਕੀਤੀ, ਅੱਜ ਤੱਕ ਲਟਕੀ ਜਾਂਦਾ। ਤੁਸੀਂ ਉਹ ਲਾਡੇ ਪੁੱਤ ਬਣਾ ਲਏ।
ਸਰ, ਉਹ ਅਜੇ ਤੱਕ ਵੀ ਸਾਨੂੰ ਇਹ ਕਹਿੰਦੇ ਕਿ ਜਿੱਥੇ ਮਰਜ਼ੀ ਭੱਜ, ਤੁਹਾਡਾ ਕੁਛ ਨਹੀਂ ਬਣਨਾ।
ਦੱਸੋ ਜੀ,
ਕਹਿੰਦੇ ਸਾਡਾ ਥਾਣਾ,
ਸਰ, ਪੁਲਿਸ
ਦੱਸੋ।
ਅਸੀਂ ਸਭ ਕੁਝ ਕਰ ਲਾਂਗੇ।
ਨੂੰ ਚਾਹੀਦੇ ਕਿਹੜੇ ਸਬੂਤ ਸਰ? ਇਹਨਾਂ ਨੇ
ਡੀਜੀਪੀ ਤੱਕ ਤਰੀਕਾਂ ਭੁਗਤਦੇ ਹੀ ਆ ਨਾ ਕੋਰਟਾਂ 'ਚ।
ਉਹ ਭੁਗਤਦੇ ਬਿਲਕੁਲ ਸਰ।
ਕਿਆ ਕਹਿੰਦੇ ਥੱਲੇ ਵਾਲੇ ਵੀ ਕਿਆ ਕਿੱਦਾਂ ਬਚ ਲੈ।
ਆਹ ਦੇਖੋ, ਤੁਸੀਂ ਹੁਕਮ ਕਰ ਦਿੱਤਾ, ਵੀਡੀਓ ਦੇ ਵਿੱਚ ਤੁਸੀਂ ਵੀ ਵੇਖਿਆ, ਸਾਰੇ ਸਰ ਪੂਰੇ ਪੰਜਾਬ ਨੇ ਵੇਖਿਆ, ਪੂਰੇ ਪੰਜਾਬ ਨੂੰ ਦਿਖ ਗਿਆ ਕਿ ਇੱਕ ਫੌਜੀ ਨੇ ਸੈਲਫ ਡਿਫੈਂਸ ਦੇ ਵਿੱਚ ਵੀ ਹੱਥ ਨਹੀਂ ਚੁੱਕਿਆ। ਸਰ, ਪੂਰਾ ਮਹੱਲਾ ਗਵਾਹੀ ਦੇ ਰਿਹਾ, ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ। ਆਹ ਦੇਖੋ ਸਰ, ਆਹ ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ ਕਿ ਇਹ ਸੱਟਾਂ ਹੱਥ ਨਾਲ ਲੱਗੀ ਆ, ਪਰ ਪੁਲਿਸ ਸਾਡਾ ਪਰਚਾ ਨਹੀਂ ਰੱਦ ਕਰ ਰਹੀ ਸਾਡੇ ਤੋਂ ਜਿਹੜਾ ਦਰਜ ਹੋਇਆ।
ਹਾਂਜੀ,
ਕਮਿਸ਼ਨ ਦਾ ਹੁਕਮ ਹੋ ਗਿਆ।
ਉਹ ਕਿਉਂ ਨਹੀਂ ਪਿਛਲੀ ਕਾਰਵਾਈ 'ਚ ਲਿਖਿਆ ਨਹੀਂ ਵੀ ਨੋਟਿੰਗ ਦੇ ਵਿੱਚ ਤੁਸੀਂ ਲਿਖਦੇ ਨਹੀਂ ਹੁੰਦੇ ਇਹ ਗੱਲਾਂ?
ਲਿਖਿਆ ਵਾ ਸਰ, ਪਿਛਲਾ ਪਰਚਾ ਵੀ ਰੱਦ ਕਰਕੇ ਰਿਪੋਰਟ ਪੇਸ਼।
ਦਿਖਾਲ ਕਿੱਥੇ
ਸਰ, ਮੈਂ ਐਸਪੀ ਸਾਹਿਬ ਨੂੰ ਵੀਡੀਓ ਦਿਖਾਉਣਾ ਚਾਹੁੰਦਾ ਵਾਂ। ਸਾਹਿਬ ਕਹਿੰਦੇ ਕਿ ਸਾਰਾ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ। ਸਰ, ਜਿਸ ਦਿਨ ਉਸ ਦਿਨ ਇਹਨਾਂ ਨੇ ਝੂਠਾ ਟਿਕਟ ਥਾਣਾ ਗੇਟ ਕੀਮਾ ਵਾਲਿਆਂ ਨੇ ਕੱਟ ਕੇ ਦਿੱਤਾ, ਉਸ ਦਿਨ ਦੀ ਸੀਸੀਟੀਵੀ ਫੁਟੇਜ ਕਢਾਈ ਜਾਵੇ ਉਸ ਬੰਦਿਆਂ ਦੇ ਉੱਤੇ ਜਿਨ੍ਹਾਂ ਨੇ ਝੂਠਾ ਟਿਕਟ ਕੱਟ ਕੇ ਦਿੱਤਾ। ਸਰ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਠੀਕ ਠਾਕ ਸੀ ਉਸ ਸਮੇਂ, ਉਹ ਥਾਣੇ ਵਿੱਚ ਸਾਡੇ ਨਾਲ ਸੀ।
ਆ ਜਿਹੜੀ ਮੈਡੀਕਲ ਰਿਪੋਰਟ ਵਾ?
ਆਹ ਦੇਖੋ ਸਰ, ਆਹ ਵੀਡੀਓ ਸਰ ਤੁਸੀਂ ਦੇਖ ਲਓ, ਇਹਦੇ ਵਿੱਚ ਤੁਸੀਂ ਜਸਟਿਸ ਕਰ ਦਿਓ ਕਿ ਸਰ ਮੈਂ ਉਹਦੇ ਵਿੱਚ।
ਠੀਕ ਹੈ, ਠੀਕ, ਓਕੇ।
ਮੈਂ ਪ੍ਰੈਸ ਕਾਨਫਰੰਸ ਕਰਨ ਆਵਾਂ ਉੱਥੇ ਵਿਭਾਗ ਦੇ ਖਿਲਾਫ, ਜਿੱਦਾਂ ਪਟਿਆਲੇ ਕਰਨ ਵਾਲੇ ਕੇਸ 'ਚ ਮਿੱਟੀ ਪੱਟ ਹੋਈ ਆ, ਉੱਦਾਂ ਪੱਟਣ ਆ ਜਾ ਫਿਰ ਮੈਂ ਫਿਰ ਫਿਰ ਵਿਭਾਗ ਦੀ ਇੱਜ਼ਤ ਰਹਿੰਦੀ ਹੈ।
ਸਰ, ਤੁਸੀਂ ਆਪ ਇੱਕ ਵਾਰੀ ਪੁੱਤਰ, ਇੱਕ ਵਾਰੀ ਤੂੰ ਆਪ ਆ ਕੀਮਾ ਵਾਲੇ ਥਾਣੇ ਦੇ ਵਿੱਚ ਆਣ ਕੇ ਤੂੰ ਵੇਖ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਇਹਨੂੰ ਬੀਬੀ ਨੂੰ ਬੀਬੀ ਨੂੰ ਬਿਠਾ ਲਓ। ਕਿੰਨੇ ਦਿਨ ਐਸਪੀ ਸਾਹਿਬ, ਕਿੰਨੇ ਦਿਨ
ਸਰ?
ਇਹਨਾਂ ਵਾਲੀ ਕਾਰ ਇਹਨਾਂ ਵਾਲਾ ਪਰਚਾ ਜਿਹੜਾ ਝੂਠਾ ਕੀਤਾ ਉਹ ਕਿਉਂ ਨਹੀਂ ਰੱਦ ਹੋਇਆ?
ਹਾਂਜੀ
ਇਹਨਾਂ ਪਰ ਜਿਹੜਾ
ਸਰ, ਐਮ ਐਲ ਆਰ ਆਈਆਂ ਡਾਕਟਰ ਦੀਆਂ ਜੀ।
ਕਿਆ?
ਤੇਈ ਚੌਵੀ ਹੈ ਸਰ, ਤੇਈ ਚੌਵੀ ਹੈ ਨਾ? ਆ ਚੌਵੀ, ਤਿੰਨ ਸੌ ਚੌਵੀ।
ਅੱਛਾ, ਇੱਦਾਂ ਕਰੀਏ, ਆਪਾਂ ਇਹਨਾਂ ਨੂੰ ਜੇਲ੍ਹ ਭੇਜ ਦਿੰਦੇ ਹਾਂ, ਛੱਡੀਏ ਆਪਾਂ, ਜੇ ਇਨਸਾਫ ਹੀ ਨਹੀਂ ਦੇਣਾ ਆਪਾਂ ਦਲਿਤਾਂ ਨੂੰ, ਫਿਰ ਜੇਲ੍ਹ ਇਹਨਾਂ ਨੂੰ ਭੇਜ ਦਿੰਦੇ ਹਾਂ। ਇਹਨਾਂ ਦੇ ਖਿਲਾਫ ਲਿਖਦਾ ਫਿਰ ਕੁਛ ਆ ਤੁਸੀਂ ਪੁਲਿਸ ਵਾਲੇ?
ਨਹੀਂ ਨਹੀਂ ਸਰ, ਇਹਨਾਂ ਦੇ ਖਿਲਾਫ ਕਿਉਂ ਲਿਖਣਾ ਆਪਾਂ? ਬਾਕੀ ਸਰ ਜੇ ਡਾ
ਨਹੀਂ, ਜਦ ਤੁਸੀਂ ਇਨਸਾਫ ਹੀ ਨਹੀਂ ਦੇਣਾ, ਬਤਾਲੀ ਦਿਨ ਬੰਦੇ ਨਹੀਂ ਫੜੇ ਗਏ, ਫਿਰ ਆਪਾਂ ਇਹਨਾਂ ਨੂੰ ਭੇਜ ਦਿੰਦੇ ਹਾਂ। ਉਹ ਬਹੂ ਆ ਉਹਦੀ ਫੌਜੀ ਦੀ, ਫੌਜਣ ਫੌਜੀ ਨੂੰ ਭੇਜ ਦਿੰਦੇ ਹਾਂ, ਪਿਓ ਵੀ ਮਾੜਾ ਹੀ ਆ, ਉਹ ਮਾਰ ਹੁੰਦੀ ਆਈ ਆ ਪਿੱਠ ਦੀ ਰੀੜ੍ਹ ਦੀ ਹੱਡੀ, ਇਹਨਾਂ ਨੂੰ ਭੇਜ ਦਿੰਦੇ ਆਪਾਂ ਜੇਲ੍ਹ।
ਸਰ, ਸਹੀ ਗੱਲ ਆ ਸਰ, ਘਰ ਬੈਠੇ ਇੰਨੇ ਹਰਾਸਮੈਂਟ ਹੋ ਰਹੇ ਆ।
ਪੰਜਾਬ ਦੇ ਸਾਰੇ ਦਲਿਤਾਂ ਨੂੰ ਜੇਲ੍ਹ ਭੇਜ ਦਈਏ, ਫਿਰ ਖੁਸ਼ ਆ ਤੁਸੀਂ?
ਨਹੀਂ ਨਹੀਂ ਸਰ, ਜੇਲ੍ਹ ਕਿਉਂ ਭੇਜਣਾ?
ਫਿਰ ਇਨਸਾਫ ਕਿਉਂ ਨਹੀਂ ਦਿੱਤਾ? ਦੋਸ਼ੀ ਕਿਉਂ ਨਹੀਂ ਜੇਲ੍ਹ ਭੇਜੇ?
ਮੈਂ ਚਾਰ ਪੰਜ ਵਾਰੀ ਪਿਆਰ ਨਾਲ ਬੇਨਤੀ ਕਰ ਲਈ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਦੱਸੋ ਕਿਆ ਕੀਤਾ ਜਾਵੇ? ਮੇਰੇ ਪੱਲੇ ਪਾਓ ਨਾ ਕੁਛ। ਮੈਂ ਕੀ ਇਹਨਾਂ ਨੂੰ ਇਹਨਾਂ ਦੀ ਝੋਲੀ 'ਚ ਪਾ ਕੇ ਭੇਜਾਂ? ਪਰਚਾ ਤੁਸੀਂ ਨਹੀਂ ਝੂਠਾ ਰੱਦ ਕਰਕੇ ਲਿਆਏ, ਦੋਸ਼ੀ ਤੁਸੀਂ ਨਹੀਂ ਗ੍ਰਿਫਤਾਰ ਕੀਤੇ, ਭਗੌੜੇ ਤੁਸੀਂ ਨਹੀਂ ਘੋਸ਼ਿਤ ਕੀਤੇ। ਮੇਰੀ ਝੋਲੀ ਪਾਓ, ਮੈਂ ਇਹਨਾਂ ਦੀ ਝੋਲੀ ਪਾਵਾਂ ਰੋਂਦਿਆਂ ਦੀ, ਜਿਹੜੇ ਤਿੰਨ ਕੀਰਨੇ ਪਾਉਂਦੇ ਮੇਰੇ ਕੋਲ। ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ?
ਸਰ ਉਦੋਂ ਘੱਲੂਘਾਰਾ ਡਿਊਟੀ ਚੱਲ ਪਈ ਸੀ।
ਹੂੰ।
ਉਦੋਂ ਫੋਰਸਾਂ ਫੂਰਸਾਂ ਸਰ ਪਹਿਲੋਂ ਆ ਜਾਂਦੀਆਂ ਬਹੁਤ ਉਦੋਂ।
ਜਿਹੜਾ ਇਹਨਾਂ 'ਤੇ ਕੋਈ ਪਰਚਾ ਪੁਰਚਾ ਦਰਜ ਹੋਇਆ ਸੀ, ਉਹਦਾ ਕੀ ਕੀਤਾ?
ਕਿੰਨਾ ਤੇ ਸਰ?
ਇਹਨਾਂ 'ਤੇ।
ਉਹ ਬੰਦੇ ਸਰ ਹੋ ਗਏ ਸ਼ਾਮਲ ਤਫਤੀਸ਼।
ਕੌਣ ਜੀ?
ਦੋਸ਼ੀ ਆ ਸਰ ਜਿਹੜੇ।
ਨਹੀਂ, ਗ੍ਰਿਫਤਾਰੀ ਕਿਉਂ ਨਹੀਂ ਹੋਈ?
ਹਾਂਜੀ।
ਗ੍ਰਿਫਤਾਰੀ ਕਿਉਂ ਨਹੀਂ ਹੋਈ?
ਚਾਰ ਪੰਜ ਹੀ ਸਰ, ਚਾਰ ਪੰਜ ਹੀ।
ਹੈਂ? ਗ੍ਰਿਫਤਾਰੀ ਹੋਈ ਕਿਹਦੀ?
ਹਾਂਜੀ। ਤਿੰਨਾਂ ਦੀ, ਥਾਣੇਦਾਰ ਦੀ, ਉਹਦਾ ਰਜਿੰ- ਜਵਿੰਦਰ ਸਿੰਘ ਸਰ, ਉਹਦਾ ਸਾਲਾ ਬਲਵਿੰਦਰ ਸਿੰਘ ਤੇ ਏਐਸਆਈ ਦਾ ਲੜਕਾ ਰਣਜੀਤ ਸਿੰਘ।
ਗ੍ਰਿਫਤਾਰੀ ਹੋ ਗਈ ਸੀ?
ਜੀ।
ਹਾਂਜੀ ਜੀ।
ਐਸ ਸੀ ਐਸ ਟੀ 'ਚ ਹੋਈ ਹੈ?
ਹਾਂਜੀ।
ਜੀ।
ਤੇ ਸ਼ਾਮਲ ਤਫਤੀਸ਼ ਕੌਣ ਹੋਇਆ?
ਉਹੀ ਉਹੀ ਹਾਈ ਕੋਰਟ ਦੇ ਹੁਕਮ ਨਾਲ ਸਰ।
ਸਾਹਮਣੇ ਹਾਈ ਕੋਰਟ ਦੇ ਬਣਾਏ ਸਰ।
ਅਰੈਸਟ ਨਹੀਂ ਸਰ ਇਹਨਾਂ ਨੇ ਪਾਈ।
ਹਾਂ।
ਅਠਾਰਾਂ ਮਾਰਚ ਨੂੰ ਪਰਚਾ ਹੋਇਆ ਸੀ, ਅਠਾਰਾਂ ਮਾਰਚ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਬਤਾਲੀ ਦਿਨ ਟੋਟਲ ਬਣਦੇ ਆ, ਜਿਹਦਾ ਵਿੱਚੋਂ ਮੈਂ ਡੇਲੀ ਸਾਹਿਬ ਨੂੰ ਫੋਨ ਕਰਦਾ ਰਿਹਾ, ਐਸ ਐਚ ਓ ਸਾਹਿਬ ਨੂੰ, ਡੀ ਐਸ ਪੀ ਸਾਹਿਬ ਨੂੰ, ਉਹ ਬੰਦੇ ਉੱਥੇ ਹੀ ਘੁੰਮਦੇ ਪਏ ਸੀ।
ਹਾਂ।
ਇਹਨਾਂ ਵੱਲੋਂ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ।
ਹਾਂਜੀ, ਜਿੱਥੇ ਗ੍ਰਿਫਤਾਰੀ ਕੀਤੀ ਉਹ ਉਹ ਦਿਖਾ ਲਓ ਜੀ ਕਾਗਜ਼, ਕਿੱਥੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ ਆ?
ਦਿਖਾਓ।
ਕਿਸ ਕਾਗਜ਼ 'ਤੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ?
ਇਹ ਸਰ ਅਠਾਰਾਂ ਤਰੀਕ ਨੂੰ ਇਹਨਾਂ ਦੀ ਸੈਸ਼ਨ ਕੋਰਟ 'ਚੋਂ ਜ਼ਮਾਨਤ ਰੱਦ ਹੋ ਗਈ ਸੀ, ਉਸ ਤੋਂ ਬਾਅਦ ਵੀ ਗ੍ਰਿਫਤਾਰ ਨਹੀਂ ਹੋਏ।
ਲਾਸਟ ਤੇ ਸਰ ਲਿਖਿਆ।
ਬਈ ਇਹ ਤਾਂ ਜ਼ਮਾਨਤਾਂ ਦੀ ਲੱਗੀ ਹੋਆ ਨਾ ਤਰੀਕ, ਗ੍ਰਿਫਤਾਰ ਕਿਉਂ ਨਹੀਂ ਕੀਤੇ ਉਹ?
ਇਹ ਸਾਰੇ ਗਿਫਟ ਇਹ ਗ੍ਰਿਫਤਾਰੀ ਦੀ ਸ਼ਾਮ ਤਫਤੀਸ਼ ਹੋਣੀ, ਗ੍ਰਿਫਤਾਰੀ
ਹੈਂ?
ਸਰ ਗ੍ਰਿਫਤਾਰੀ ਹੁੰਦੀ ਹੈ ਸਰ।
ਗ੍ਰਿਫਤਾਰੀ ਸਰ
ਕਿਹੜੀ?
ਆਹ ਜਿਹੜੀ ਸ਼ਾਮਲ ਤਫਤੀਸ਼ ਹੈ
ਕੌਣ ਕਹਿੰਦਾ?
ਸਰ, ਹਾਈ ਮਾਨਯੋਗ ਹਾਈ ਕੋਰਟ ਦੇ।
ਜੇਲ੍ਹ ਭੇਜੇ?
ਨਹੀਂ ਸਰ, ਉਹ ਇਹਨਾਂ ਨੂੰ ਸ਼ਾਮਲ ਕਰਕੇ ਹਾਈ ਕੋਰਟ ਦਾ ਹੁਕਮ ਹੈ ਨਾ ਸਰ, ਛੱਡਣੇ ਪੈਂਦੇ ਆ।
ਦਿਖਾ ਲਓ ਕਿੱਥੇ ਹਾਈ ਕੋਰਟ ਦਾ ਹੁਕਮ।
ਪੜ੍ਹ।
ਉਹਨਾਂ ਨੇ ਸੈਸ਼ਨ ਕੋਰਟ 'ਚ ਜ਼ਮਾਨਤ ਰੱਦ ਹੋਈ ਸੀ ਅਠਾਰਾਂ ਅਪ੍ਰੈਲ ਨੂੰ। ਉਸ ਤੋਂ ਪਹਿਲੇ ਸਰ ਅਠਾਰਾਂ ਮਾਰਚ ਨੂੰ ਪਰਚਾ ਹੋਇਆ, ਤੀਹ ਅਪ੍ਰੈਲ ਤੱਕ ਬਤਾਲੀ ਦਿਨਾਂ ਦੇ ਸਮੇਂ ਦੇ ਵਿੱਚ ਇੱਕ ਸਿੰਗਲ ਰੇਡ ਵੀ ਉਹ ਪੁਲਿਸ ਵਾਲੇ ਦੇ ਘਰ ਨਹੀਂ ਕੀਤੀ ਗਈ। ਜੇ ਪੁਲਿਸ ਵੱਲੋਂ ਕੀਤੀ ਗਈ ਹੈ ਕੋਈ ਰੇਡ ਤੇ ਸਰ ਉਹਦੇ ਵਿੱਚ ਸੀਸੀਟੀਵੀ ਫੁਟੇਜ ਚੱਲਦੀ ਪਈ।
ਨਹੀਂ, ਹੁਣ ਅਪ੍ਰੈਲ, ਮਈ, ਜੂਨ ਚ ਕਿਆ ਹੋਇਆ, ਇਹਦੀ ਗੱਲ ਕਰਨਾ।
ਸਰ ਜਿਹੜੀ ਇਹਨਾਂ ਦੀ ਸ਼ਾਮਲ ਤਫਤੀਸ਼ ਦੀ ਗੱਲ, ਉਹ ਤੀਹ ਅਪ੍ਰੈਲ ਨੂੰ ਸ਼ਾਮਲ ਉੱਥੋਂ ਹਾਈ ਕੋਰਟ ਤੋਂ ਇੰਟਰਮ ਬੇਲ, ਕੱਚੀ ਜ਼ਮਾਨਤ ਹੋਈ ਹੈ ਉਹਨਾਂ ਦੀ।
ਹੂੰ।
ਉਸ ਤੋਂ ਪਹਿਲੇ ਅਠਾਰਾਂ ਮਾਰਚ ਨੂੰ ਪਰਚਾ ਹੋਇਆ ਜੀ। ਅਠਾਰਾਂ ਮਾਰਚ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਬਿਆਲੀ ਦਿਨ ਉਹ ਬੰਦੇ ਉੱਥੇ ਹੀ ਘੁੰਮਦੇ ਰਹੇ, ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ, ਜਦਕਿ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਸੀ ਉਸ ਸਮੇਂ ਦੌਰਾਨ। ਤੇ ਉਸ ਸਮੇਂ ਦੌਰਾਨ ਪੁਲਿਸ ਨੇ ਇੱਕ ਸਿੰਗਲ ਰੇਡ ਵੀ ਉੱਥੇ ਨਹੀਂ ਕੀਤੀ, ਕਿਉਂਕਿ ਕਹਿੰਦੇ ਪੁਲਿਸ ਅਫਸਰ ਆ ਇਹਨਾਂ ਦੀ ਜਿਹੜੀ।
ਇਹ 'ਚ ਲਿਖੋ ਇਹਦਾ।
ਪਰ ਜਦੋਂ ਇੰਟਰਮ ਬੇਲ ਸਰ ਹੋ ਜਾਂਦੀ ਹੈ, ਉਹਨਾਂ ਨੂੰ ਆਪਾਂ ਸ਼ਾਮਲ ਨਹੀਂ ਨਾ ਕਰ ਸ- ਅ, ਫੜ ਨਹੀਂ ਸਕਦੇ ਫਿਰ, ਜਿੰਨਾ ਚਿਰ ਉਹਦੀ ਕਨਫਰਮ ਬੇਲ ਸੱਤ ਚੌਦਾਂ ਸੱਤ ਪਈ ਹੈ ਸਰ ਅੱਗੇ।
ਕਿੰਨੀ ਤਰੀਕ ਨੂੰ ਹੋਈ ਹੈ?
ਅ, ਸਰ
ਪਰਚਾ ਕਿੰਨੀ ਤਰੀਕ ਨੂੰ ਹੋਇਆ? ਅਠਾਰਾਂ ਤਿੰਨ ਨੂੰ?
ਜੀ ਸਰ ਜੀ, ਅਠਾਰਾਂ ਮਾਰਚ ਨੂੰ।
ਐਂਟਰਿਮ ਬੇਲ ਕਦੋਂ ਮਿਲੀ ਹੈ ਜੀ?
ਲਿਖਾ ਯਾਰ, ਮੇਰੀ ਐਨਕ ਨਹੀਂ।
ਤੀਹ ਚਾਰ ਨੂੰ ਸਰ।
ਇਹਨਾਂ ਦਾ ਇੱਕ ਨੋਟਿੰਗ ਲਿਖੋ, ਹੋਮ ਸੈਕਟਰੀ ਨੂੰ ਲਿਖ ਭੇਜੋ, ਡੀਜੀਪੀ ਨੂੰ ਭੇਜੋ, ਜਿਹੜਾ ਪੁਲਿਸ ਵਿਭਾਗ ਤੁਹਾਡਾ ਅੰਮ੍ਰਿਤਸਰ ਵਾ, ਇਹ ਅਨੁਸੂਚਿਤ ਜਾਤੀ ਵਰਗਾਂ ਨੂੰ ਔਰ ਖ ਵਿਸ਼ੇਸ਼ ਤੌਰ ਤੇ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਫੌਜੀ ਆ, ਕਿਹੜੀ ਆ ਤੇਰੀ ਸੀ ਸੀ ਆਰ ਪੀ ਐਫ?
ਜੀ sir, C R P F, Central Reserve Police Force.
ਤੇ ਉਹਨੂੰ ਵੀ ਇਨਸਾਫ ਨਹੀਂ ਜੇ ਦੇ ਸਕਦੇ, ਤੇ ਫਿਰ ਕਿਹਨੂੰ ਇਨਸਾਫ ਦੇਣਾ ਇਹਨਾਂ ਨੇ, ਪੰਜਾਬ ਪੁਲਿਸ ਨੇ?